ਮੇਰੇ ਭੈਣ ਭਰਾਵਾਂ, ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਦਾ ਆਗਾਜ਼ ਕਰਨ ਲੱਗੇ ਆ ਤੇ ਲੱਗਿਆ ਮਿਸਤਰੀ, ਤੇ ਸਵੇਰੇ ਇੱਕ ਮਿਸਤਰੀ ਦਿਹਾੜੀਆ ਲਈ ਆਈ ਚੰਗਾ। ਹੈਂ, ਪਤਾ ਕਿਉਂ? ਉਹਨੂੰ ਆਪਾਂ ਡਲੀਆਂ ਤੋੜਨ ਤੇ ਲਾਵਾਂਗੇ, ਡਲੀਆਂ। ਹੈਂ, ਤੇ ਜਾਂ ਤੂੰ ਛੁੱਟੀ ਕਰ ਲੈ ਤੇ ਮੈਂ ਡਲੀਆਂ ਤੜਾ ਦਿਆਂ ਉਹਦੇ ਤੋਂ ਇੱਕ ਦਿਨ। ਹੈਂ, ਹੋਰ ਸਾਰੀਆਂ ਇੱਟਾਂ ਉਹਨੂੰ ਕਹਿਣਾ ਭੰਨ ਦੇ, ਤੂੰ ਜੋ ਭੰਨੀ ਜਾਂਦਾ ਹੈ ਕਿ ਨਹੀਂ?
ਹੋਰ।
ਉਹਨੂੰ ਕਵਾਂਗੇ ਵੀ ਤੂੰ ਇੱਟਾਂ ਭੰਨਣੀਆਂ ਅੱਜ ਸਾਰਾ ਦਿਨ, ਠੀਕ ਹੈ ਨਾ ਦੇਬੂ?
ਹੂੰ, ਬਿਲਕੁਲ।
ਬਣਾ ਦਈਏ?
ਹਾਂ ਹਾਂ, ਠੀਕ ਹੈ।
ਹੈਂ, ਇਹਨੂੰ ਕਹ ਸਵੇਰੇ ਛੁੱਟੀ ਕਰ ਤੇ ਆਪਾਂ ਡਲੀਆਂ ਭੰਨਣ ਲਈ ਇੱਕ ਬੰਦਾ ਰੱਖਾਂਗੇ।
ਠੀਕ ਹੈ।
ਹੈਂ, ਚੱਲ ਠੀਕ ਆ।
ਹੋਰ।
ਹਾਂ, ਤੇਰੀ ਕਬੂਤਰੀ ਬਹਿ ਗਈ?
ਹਾਂ।
ਤੇਰਾ ਭੈਣ ਚੋ ਨਿਗਾਹ ਤਾਂ ਹੀ ਰਹਿੰਦੀ ਏ, ਤੂੰ ਕੰਮ ਕਰਨਾ ਕਿ ਨਹੀਂ? ਹੈਂ,
ਆ ਵੇਖ ਲੈਣ ਦੇ ਮੈਨੂੰ ਕਿੱਥੇ ਰਹਿ ਗਈ ਆ, ਬਾਕੀ ਆਪਾਂ।
ਜਾਂ ਕਬੂਤਰ ਛੱਡ ਲਾ ਤੇ ਜਾਂ ਇੱਟਾਂ ਢੋਲਾ, ਬੰਦਿਆਂ ਵਾਲਾ ਕੰਮ ਕਰ। ਤੇਰੀ ਭੈਣ ਤਾਂ ਬੱਦਲਾਂ 'ਚ ਨਿਗਾਹ ਰਹਿੰਦੀ ਏ, ਜੋੜਦਾ ਨਹੀਂ ਪਿਆ ਇੱਟਾਂ, ਕਬੂਤਰੀ ਵਾਲੇ ਲੱਗਿਆ।
ਇਹ ਉਹਨੇ
ਆ ਮੇਰੇ ਸਬਸਕ੍ਰਾਈਬਰ ਆਏ ਮੈਨੂੰ ਮਿਲਣਾ, ਇਹ ਮੇਰੇ ਸਬਸਕ੍ਰਾਈਬਰ ਨੇ ਮਿਲਣ ਆਏ ਮੈਨੂੰ। ਇੱਕ ਆ ਮੇਰਾ ਸਬਸਕ੍ਰਾਈਬਰ ਏ ਲੱਡੂ ਬੂੰਦੀ। ਹਾਂ ਓਏ,
ਤੈਨੂੰ ਮੈਂ ਕਰ ਦੇਣਾ ਯਾਰ।
ਕੀ ਕਰ ਦੇਣਾ? ਸਬਸਕ੍ਰਾਈਬ ਕੀਤਾ ਨਹੀਂ ਅੱਗੇ? ਕਬੂਤਰ ਚੋਰ ਕਿੱਧਰੋਂ ਆਇਆ ਓਏ? ਹੈਂ, ਆ ਕਬੂਤਰ ਚੋਰ ਕਿੱਧਰੋਂ ਆਇਆ?
ਇਹ ਇਧਰੋਂ ਆਇਆ, ਇੱਧਰ ਦੀ ਆਇਆ, ਇੱਧਰ ਇਹ ਤਾਂ ਹੀ ਇਧਰੋਂ ਦੀ ਆਇਆ, ਸਾਹਮਣੇ ਗੇਟ ਤਾਂ ਨਹੀਂ ਨਹੀਂ ਆਉਂਦੇ ਚੋਰ ਕਦੇ ਵੀ।
ਹੈਂ, ਹਾਂ, ਉਹਨੂੰ ਇਹਨੂੰ ਪਤਾ ਸਾਹਮਣੇ ਤਾਂ ਕੈਮਰੇ ਲੱਗੇ ਆ, ਇਹ ਦੂਜੇ ਬੰਨੋਂ ਆਇਆ ਹਨਾ, ਹੈਨਾ,
ਲੈ ਯਾਰ ਦੱਸ,
ਹਾਂ।
ਬੰਦਾ ਘਰੇ ਨਾ ਆਏ, ਲੈਣੀ ਕਰ ਛੱਡਦੀ।
ਐਂ ਦੀ ਆਇਆ ਨਾ ਤਾਂ ਹੀ।
ਹੋਰ ਤਾਂ ਉੱਤੋਂ ਦੀ ਆਇਆ, ਕੋਈ ਨਾ ਕੋਈ ਪਲੈਨਿੰਗ ਨਾ ਇੱਥੋਂ ਕੋਈ ਮੁਰਗਾ ਮਰਗਾ ਲੈ ਜਾ।
ਹਾਂ ਕਾਕੇ ਹਟ ਜਾ,
ਓਏ ਯਾਰ ਮੈਂ ਤੇ ਕਰੇ
ਕਬੂਤਰ ਚੋਰਾਂ ਨੂੰ ਪੈਂਦੀਆਂ ਬੜੀਆਂ ਹੁੰਦੀਆਂ, ਜਦੋਂ ਪੈਂਦੀਆਂ ਨਾ ਇਹ ਸਾਰੇ ਇਕੱਠੇ ਰਲ ਕੇ ਕੁੱਟਦੇ ਆ ਨਾ। ਹੈਂ,
ਹੂੰ।
ਇਹਨੇ ਕੋ ਪਿੰਡ ਦਾ ਕਬੂਤਰ ਨਹੀਂ ਛੱਡਿਆ ਬਾਈ ਚੋਰੀ ਕਰਨੋਂ, ਕੀ ਰਾਜੀ ਦਾ ਨਹੀਂ ਬੋਰਾ ਭਰ ਕੇ ਲਗਿਆ। ਹੈਂ,
ਬੰਦਾ ਕੀਤੇ ਨਹੀਂ ਕਹਿੰਦੇ।
ਹੁਣ ਹਟ ਜਾਏਗਾ ਕਿ ਨਹੀਂ?
ਉਹ ਮੈਂ ਕੀਤਾ ਹੀ ਨਹੀਂ।
ਮੇਰੇ ਕਿੱਧਰ ਗਏ ਤੂੰ?
ਉਹ ਤਾਂ ਘਰੇ ਚਲ ਗਏ ਸੀਗੇ।
ਤੇ ਫਿਰ ਮੈਂ ਤੈਨੂੰ ਪੁੱਛਿਆ ਵੀ ਮੇਰੇ ਕਬੂਤਰ ਕਿੱਥੇ, ਇਹਨੇ ਪਤਾ ਕੀ ਕਿਹਾ?
ਮੇਰਾ ਜੱਟਾ ਕਿੱਧਰ ਗਿਆ?
ਤੇ ਤੂੰ ਮੈਨੂੰ ਪਤਾ ਕੀ ਕਿਹਾ ਸੀ? ਗੱਲ ਤੇ ਸੁਣ ਲੈ, ਤੂੰ ਆਖਿਆ ਮੇਰੇ ਕਬੂਤਰ ਦੇ ਕੁੱਦ ਕੇ ਬੋਲਿਆ, ਮੈਂ ਫਿਰ ਲੱਭੂ ਨੂੰ ਫੜਾ ਤੇ ਤੇ ਮੈਂ ਦੇਣ ਤੇ ਆਉਣਾ ਹੀ ਸੀਗਾ।
ਮੇਰੇ ਸੱਤਰ ਕਬੂਤਰ ਕਿੱਥੇ ਆ?
ਤਿੰਨਾਂ ਚਾਰਾਂ ਦਿਨਾਂ ਬਾਅਦ ਮੈਂ ਤੈਨੂੰ ਪੁੱਛਿਆ ਵੀ ਮੇਰੇ ਕਬੂਤਰ ਦੇ ਦੇ, ਤੂੰ ਆਖਿਆ ਹੀ ਨਹੀਂ ਤਾਇਆ,
ਹਾਂ, ਤੇ ਤੂੰ ਮੈਨੂੰ ਕੁੱਦ ਕੇ ਬੋਲਿਆ।
ਤੂੰ ਉਦੋਂ ਕਹਿ ਹੈਗੇ ਆ, ਫਿਰ ਮੈਂ ਕੁੱਦ ਕੇ ਨਾ ਪੈਂਦਾ।
ਨਹੀਂ, ਤੂੰ ਕੁੱਦ ਕੇ ਬੋਲਿਆ।
ਮੈਂ ਕਿਹਾ ਜਦੋਂ ਇਹ ਕਹਿੰਦਾ ਨਾ ਮੇਰੇ ਵੱਲੇ ਆਣੀ ਹੈ, ਮੈਂ ਕਿਹਾ ਤੇਰੇ ਲਈ ਆ, ਇਹ ਹੋ ਹੀ ਨਹੀਂ ਸਕਦਾ ਤੇਰੇ ਵੱਲੇ ਨਾ ਆਉਣ, ਕਿਉਂਕਿ ਜੇ ਕਿਸੇ ਨੇ ਖਾਧੇ ਹੁੰਦੇ ਕੋਈ ਖੰਭ ਤਾਂ ਡਿੱਗੇ, ਬਿੱਲੀ ਖਾਂਦੀ ਕੁੱਤਾ ਖਾਂਦਾ। ਮੈਂ ਦਿੱਲੀ ਗਿਆ ਹਾਂ ਉਹਨੂੰ ਲਵੀ ਨੂੰ ਛੱਡਣ, ਤੇ ਇਹਦੇ ਮਗਰੋਂ ਬਹਿ ਗਏ ਘਰੇ, ਬੁੜੀਆਂ ਨੇ ਛੱਡ ਤੇ ਤੇ ਇਹਨੇ ਭੈਣ ਫੜੀ ਕਰਤੇ।
ਮੈਂ ਆਪੇ ਘਰੇ ਬੈਠੇ ਜਾ ਕੇ।
ਫੇਰ ਮੈਂ ਉਦਣ ਪੁੱਛਿਆ ਡੰਗਰਾਂ ਚਾਰਦਿਆਂ, ਤੈਨੂੰ ਮੈਂ ਪੁੱਛਿਆ ਨਹੀਂ ਕਿ ਮੈਂ ਕਿਹਾ ਕਬੂ ਉਹ ਤਾਂ ਬੜੀ ਦੂਰ ਲੰਘ ਗਿਆ, ਉਹ ਤਾਂ ਭੈਣ ਚੋ ਲੰਘਾ ਤੇ ਮੈਂ। ਹੈਂ, ਹੂੰ
ਉਹ ਤਾਂ ਬੜੀ ਦੂਰ ਹੈ।
ਆ ਰਹੇ ਨਾਲ ਹੀ ਗੁਆਂਢੀਆਂ ਦੇ।
ਮੈਂ ਵੇਖ ਕੇ ਆਇਆ ਉਧਰ ਬੱਚੇ ਕੱਢੀ ਖੜੇ ਆ।
ਬੱਚੇ ਕਿੱਥੇ ਸਹੀ ਫਿਰਦੇ, ਬੱਚੇ ਤਾਂ ਕੱਢੇ ਨੇ ਉਹਨੇ।
ਲੈ, ਦੱਸੀ ਇਹਨੂੰ ਲੱਡੂ ਬੱਚੇ ਕੱਢੇ ਕਿ ਨਹੀਂ?
ਕੱਢਿਆ ਇੱਕ
ਰੱਖਿਆ ਭਾਂਡੇ।
ਦੱਸੀ ਇਹਨੂੰ ਬੱਚੇ ਕੱਢੇ ਕਿ ਨਹੀਂ?
ਕੱਢ
ਹਾਂ।
ਕੱਢੇ ਹੋਏ ਨੇ ਬੱਚੇ।
ਇੱਕ ਹੀ ਕੱਢਿਆ, ਵੱਡਾ ਹੋਇਆ ਫਿਰਦਾ ਉਹ।
ਓਏ ਦੋ ਹੋਰ ਕੱਢੀ ਫਿਰਦੇ ਏਡੇ ਏਡੇ ਅਜੇ ਉਹ।
ਕਿਹੜੇ ਉਹ ਗੋਲੇ ਜੇ?
ਅ, ਨਹੀਂ ਯਾਰ, ਨਿੱਕੇ ਨਿੱਕੇ ਹੋਰ ਕੱਢੇ।
ਓਏ ਇਹਨੂੰ ਮੈਂ ਵਿਖਾਏ ਨਹੀਂ, ਤਾਂ ਹੀ ਨਹੀਂ ਵਿਖਾਏ ਇਹਨੂੰ ਮੈਂ।
ਬਸ ਚੰਗਾ ਵਿਖਾਈ ਵੀ ਨਾ ਯਾਰ ਇਹਨੂੰ, ਨਹੀਂ ਤਾਂ ਇਹਨੇ ਬੱਚੇ ਹੀ ਲੈ ਜਾਣੇ।
ਰਾਸਤਾ ਰੱਖੀ ਜਾ।
ਮੈਂ ਅੱਜ ਤੇ ਖੁੱਡਾ ਵੇਖ ਕੇ ਆਇਆ ਦਾ।
ਹੱਲ।
ਅੱਜ ਹੀ ਵੇਖਿਆ ਤੂੰ ਫਿਰ?
ਅੱਜ ਖੁੱਡਾ ਤਕਾ ਹੁਣ ਲੱਭ ਲਈ ਉੱਥੋਂ ਬਸ।
ਹਾਂ, ਖੁੱਡਾ ਟਕਾ ਆਇਆ ਈ। ਖੁੱਡਾ ਟਕਾ ਆਇਆ ਈ।
ਆਹ ਕਬੂਤਰ ਵੀ ਮਰ ਗਿਆ, ਟੀਕਾ ਲਾ ਕੇ ਕਬੂਤਰ ਮਾਰਤਾ।
ਡਾਕਟਰ।
ਤਾਂ ਮੈਂ ਮਾਰਿਆ, ਜੋਰੇ ਨੇ ਮਾਰਿਆ।
ਰਾਇ ਤਾਂ ਤੂੰ ਹੀ ਦਿੱਤੀ ਹੋਣੀ, ਟੀਕਾ ਲਾ ਦੇ ਇਹਨੂੰ ਥਕੇਵਾਂ।
ਇਹਦਾ ਭਰਾ ਕੋਲੇ ਸੀ।
ਸਵੇਰ ਦਾ ਉੱਡਿਆ, ਇਹਨੂੰ ਪਤਾ ਸੀ।
ਇਹਦਾ ਭਰਾ ਹੀ ਕੋਲੇ ਸੀ। ਉਹ ਕਬੂਤਰ ਨਹੀਂ ਮਰਿਆ, ਦੂਜਾ ਮਰਿਆ। ਇਹਦਾ ਘਰੇ ਡੋਣ ਹੀ ਪਿਆ ਸੀ ਉਹ ਕਬੂਤਰ।
ਤੇ ਟੀਕਾ ਕਿਹੜਾ ਲਾਤਾ?
ਟੀਕਾ ਪਾਣੀ ਦਾ ਧਰਿਆ ਉਹਨੇ।
ਚਿੱਟੇ ਦਾ ਜੀ, ਚਿੱਟੇ ਦਾ, ਚਿੱਟੇ ਦਾ ਜੀ।
ਪਾਣੀ ਦਾ ਜਦੋਂ ਤੁਹਾਨੂੰ ਪਤਾ ਵੀ ਨਹੀਂ ਲਾਉਣਾਗਾ, ਫੇਰ ਵੀ ਲਾਇਆ ਕਿਉਂ?
ਕਹਿੰਦਾ ਵੀ ਡਾਰੀ ਤੇ ਲਿਆਣਾ, ਮੈਂ ਚਿੱਟੇ ਦਾ ਟੀਕਾ ਲਾਣਾ।
ਨਸ਼ਾ ਨਸ਼ਾ ਲਾਉਂਦੇ ਜੇ ਕਬੂਤਰਾਂ ਨੂੰ?
ਪੋਸਤ ਆ, ਪੋਸਤ।
ਆਹਾ ਨਸ਼ਾ ਲਾ।
ਹੈਂ?
ਨਾ
ਪੋਸਤ ਖਵਾਉਂਦੇ, ਪੋਸਤ।
ਪੁੱਤ ਕੋ ਆਇਆ?
ਨਹੀਂ ਖਵਾਇਆ ਪੋਸਤ, ਭੈਣ ਜਗਾ ਆਪਦੇ ਖਾਣ ਨੂੰ ਲੱਭਦਾ ਨਹੀਂ ਕਿਸੇ ਨੂੰ ਤੇ ਇਹਨੂੰ ਪੋਸਤ ਖਵਾ ਦੀ ਕਬੂਤਰ।
ਮੈਂ ਲਿਆ ਕੇ ਰੱਖਿਆ ਸੀਗਾ ਘਰੇ, ਉਹਨੂੰ ਸਵੇਰ ਸ਼ਾਮ ਦੇਣਾ ਸੀਗਾ ਚੁੰਡੀ ਚੁੰਡੀ, ਇਹ ਦੁਪਹਿਰੇ ਲਾਉਣਾ ਉਹਨੂੰ।
ਇਹਨਾਂ ਸਾਰਾ ਹੀ ਦੰਦ ਹਨਾ।
ਇਹ ਸਾਰਾ ਹੀ ਤੁੰਨਤਾ ਉਹਨੂੰ, ਮਰ ਗਿਆ ਵਿਚਾਰਾ।
ਉਹ ਮਰ ਗਿਆ।
ਮੈਂ ਥੋੜਾ ਤੁੰਨਾ, ਤੁਹਾਡੇ ਬਿਲ ਜੋਰੇ ਨੇ ਤੁੰਨਾ।
ਤੁਹਾਨੂੰ ਕਿੰਨੇ ਕਿਹਾ ਸੀ? ਰੋਕ ਨਹੀਂ ਸਕਦੇ ਤੁਸੀਂ?
ਤੇ ਤੇਰੇ ਭਰਾ ਦਵਿੰਦਰ ਦਾ ਮੂੰਹ 'ਚ ਕੀ ਕੀੜੇ ਪਏ ਸੀ?
ਮੈਨੂੰ ਫੋਨ ਤੇ ਦੱਸ ਦਿੰਦੇ ਤੁਸੀਂ, ਫੋਨ ਤੇ ਦੱਸ ਦਿੰਦੇ ਵੀ ਆਹ ਟੀਕਾ ਲਾਉਣ ਲੱਗੇ ਆ ਅਸੀਂ ਪੋਸਤ ਦਾ।
ਅਸੀਂ ਨਹੀਂ ਲਾਇਆ ਭਰਾ, ਉਹਨੇ ਲਾਇਆ।
ਮੈਨੂੰ ਦੱਸਿਆ ਨਹੀਂ ਹੁਣ ਮੈਨੂੰ ਨਾ
ਮਾਰਤਾ ਨਾ।
ਲਾਉਣਾ ਪੈਣਾ।
ਹੁਣੇ ਟੀਕਾ ਲਾਉਣਗੇ ਨਿੱਕੇ ਨਿੱਕੇ ਨੂੰ ਕਰਨਾ।
ਪਾਪ ਪਤਾ ਕਿੰਨਾ ਲੱਗਣਾ ਤੈਨੂੰ ਕਬੂਤਰ ਦਾ।
ਓ ਯਾਰ ਉਹ ਕਬੂਤਰ ਦੋ ਮੋਹਰਾਂ ਵਾਲਾ ਦੂਸਰ ਜਿੱਤਿਆ ਨਾਲੇ।
ਹਾਏ ਓਏ, ਉਹ ਮਾਰਤਾ।
ਉਹ ਮਾਰੇ।
ਮੈਂ ਤਾਂ ਨਹੀਂ ਮਾਰਿਆ।
ਉਹਦੇ ਤੇ ਮੈਂ ਬੜਾ ਜ਼ੋਰ ਲਾਈ ਨਾ ਤੁਹਾਨੂੰ ਮੈਂ ਬਚਾਉਣ ਲਈ।
ਪਾਣੀ ਡੋਲ ਜਾਣਾ ਸੀ।
ਨਹੀਂ ਨਹੀਂ।
ਉਹ ਜਿਹੜਾ ਮੈਨੂੰ ਵਿਖਾਇਆ ਵੱਡੇ ਖੰਭਾਂ ਵਾਲਾ।
ਵੱਡੇ ਖੰਭਾਂ ਵਾਲਾ, ਮੋਹਰ ਲੰਮਾ ਹਰਾ ਮੋਹਰ ਵਾਲਾ, ਦੋ ਮੋਹਰਾਂ ਲੱਗੀਆਂ ਹੁੰਦੇ।
ਹਨਾ, ਵੱਡਾ ਹਰਾ ਇਹ ਲੰਮਾ। ਕੱਲ੍ਹ ਤਾਂ ਜੇ ਵਿਖਾਇਆ ਚੰਗਾ ਭਲਾ ਬੈਠਾ ਏ।
ਹਾਂ, ਚੰਗਾ ਭਲਾ ਬੈਠਾ ਤੇ ਚੰਗਾ ਭਲਾ, ਮੈਂ ਤੜਕੇ ਦਵਾਈ ਖਵਾ ਕੇ ਆਇਆ।
ਹੂੰ।
ਇਹ ਆਂਹਦੇ ਪਤਾ ਨਹੀਂ ਕੀ ਹੁੰਦਾ ਕਬੂਤਰ ਨੂੰ।
ਹੂੰ।
ਮੈਂ ਹਾਂ ਲਾਇਆ ਯਾਰ, ਮੈਂ ਤੜਕੇ ਤਾਂ ਵਧੀਆ ਦਵਾਈ ਖਵਾ ਕੇ ਗਿਆ।
ਹੂੰ। ਮਾਰਤਾ ਨੇ।
ਮੈਂ ਇਹ ਆਣਾ ਮਰ ਗਿਆ ਹੁਣ।
ਇਹ ਵੀ ਝੂਠਾ ਹੈਗਾ, ਮਰਿਆ ਸਵਾਹ ਹੋਣਾ ਹੈ।
ਮਾਰਤਾ ਹੋਣਾ ਯਾਰ।
ਓਏ ਇਹਦਾ ਭਰਾ ਕੋਲੇ ਸੀਗਾ ਯਾਰ।
ਯਾਰ ਭਰਾ ਦਾ ਕੀ ਕਹਿਣਾ, ਕਬੂਤਰ ਮੇਰੇ ਨੇ, ਦਵਾਈ ਮੈਂ ਖਵਾਈ, ਨਾਲੇ ਉਹਨੂੰ ਜੋਰੇ ਨੇ ਚੰਗਾ ਭਲਾ ਪਤਾ ਵੀ ਦੋ ਟਾਈਮ ਦਵਾਈ ਦੇਣੀ, ਇੱਕ ਸੁਬਾਹ ਤੇ ਇੱਕ ਸ਼ਾਮ। ਦੁਪਹਿਰ ਦਾ ਦੁਪਹਿਰ ਦਾ ਕੋਈ ਤੁੱਕ ਹੀ ਨਹੀਂ ਹੈਗਾ ਦੇਣ ਦਾ।
ਦੁਪਹਿਰੇ ਨਹੀਂ ਦੇਣੀ।
ਉਹਨੇ ਉਹ ਜੱਟ ਗੋਲੀ।
ਇੰਨੀ ਗਰਮੀ ਪੈਂਦੀ ਹੈ ਨਾ।
ਨਾਲੇ ਤੋਂ ਉਹ ਜੱਟ ਗੋਲੀ ਵੀ ਦਿੱਤੀ,
ਲੈ, ਇਹ ਆਈ ਮਾਰਨ ਸੀ ਲੱਡੂ ਤੇਰਾ ਕਬੂਤਰ।
ਗੋਲੀਆਂ ਵੀ ਵਿੱਚ ਹੀ ਗੋਲੀਆਂ ਵੀ ਤੁੰਨਤੀਆਂ ਨੇ।
ਇਹ ਇਕੱਠੇ ਹੋ ਗਏ ਨਾ, ਇਹਨਾਂ ਨੂੰ ਪਤਾ ਜਿੱਦਣ ਦਾ ਤੂੰ ਲੈ ਆਂਦਾ ਨਾ, ਇਹਨਾਂ ਦੇ ਵਲਾਵੇਂ ਸੀ ਵੀ ਇਹ ਜਿੱਤ ਜੇਗਾ।
ਸਾਰੇ ਪਿੰਡ ਦੇ ਬੁਲਾਵੇਂ ਸੀ ਉਦੋਂ, ਵਿਸ਼ਾਲ ਦੇ।
ਹਾਂ, ਵੀ ਮੈਂ ਨਾ ਇਹਦੇ ਬੱਚੇ ਨਹੀਂ ਲੈਣ ਦੇਣੇ ਹਨਾ।
ਹੂੰ।
ਇਹਨਾਂ ਇਕੱਠੇ ਹੋ ਕੇ ਮਾਰਤਾ, ਤੂੰ ਇੱਧਰ ਆਇਆ ਤੇ ਇਹਨਾਂ ਤੁੰਨਤਾ ਹੀ ਮਗਰੋਂ।
ਚਲੋ ਐ ਥੋੜੀ ਰੁਕਦੇ ਆ, ਕਿਸੇ ਦੇ ਰੋਕਿਆ ਥੋੜੀ ਰੋਕਦੇ ਹੁੰਦੇ।
ਕੋਈ ਨਹੀਂ, ਰੱਬ ਕੱਢੇਗਾ। ਹੋਰ ਇਹਦੇ ਤੋਂ ਤਾਂ ਕੱਢੇਗਾ ਰੱਬ।
ਸਹੀ ਗੱਲ ਆ, ਕਿਸੇ ਦੇ ਰੁੱਕਾ ਥੋੜਾ ਰੁਕਦੇ।
ਚਲੋ, ਇੱਥੇ ਬਲੌਗ the and ਕੀਤਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਆ ਚੋਰ ਤੋਂ ਬਚੋ ਜੀ ਜਿੰਨਾ ਬਚਿਆ ਜਾਂਦਾ ਜੇ। ਇਹ ਕਬੂਤਰ ਲੈ ਜਾਂਦਾ ਜੇ ਕੱਢ ਕੇ। ਆ ਸ਼ਕਲ ਵੇਖ ਲਓ ਇਹਦੀ ਚੰਗੀ ਤਰ੍ਹਾਂ।
ਵੇਲੋ ਵੇਲੋ ਸਹੀ।
ਦੁਪਹਿਰੇ ਜਾਂਦਾ ਜੀ, ਅੱਜ ਤਾਂ ਮੈਂ ਫੜ ਲਿਆ। ਹੂੰ।